ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਸੋਸ਼ਲ ਮੀਡੀਆ ਦੇ ਉੱਪਰ ਇਸ ਸਮੇਂ ਇੱਕ ਬਹੁਤ ਵੱਡਾ ਵਾਇਰਸ ਚੱਲ ਰਿਹਾ ਹੈ, ਜਿਸ ਨੂੰ ਆਪਾਂ ਕਹਿ ਸਕਦੇ ਹਾਂ ਇਹ ਅਜਿਹਾ ਵਾਇਰਸ ਹੈ ਜੋ ਕਿ ਸਾਰਿਆਂ ਦੇ ਵਿੱਚ ਫੈਲਦਾ ਜਾ ਰਿਹਾ ਹੈ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਵੇਗਾ, ਇਹ ਹਲਦੀ ਵਾਲਾ ਜੋ ਕਿ ਕੀਤਾ ਜਾ ਰਿਹਾ ਹੈ ਸਾਰਿਆਂ ਦੇ ਵੱਲੋਂ, ਜਿਸ ਦੇ ਵਿੱਚ ਇੱਕ ਮੋਬਾਇਲ ਦੀ ਫਲੈਸ਼ ਲਾਈਟ ਜਗਾ ਕੇ ਉੱਪਰ ਕੱਚ ਦਾ ਗਲਾਸ ਰੱਖ ਕੇ ਤੇ ਵਿੱਚ ਹਲਦੀ ਪਾਈ ਜਾਂਦੀ ਆ ਤੇ ਵੀਡੀਓ ਜਿਹੜੀ ਆ ਵਾ ਉਹ ਪਾ ਕੇ ਕਾਫੀ ਜ਼ਿਆਦਾ ਵਿਊਜ਼ ਲਏ ਜਾ ਰਹੇ ਨੇ। ਤੇ ਇਸ ਦੇ ਚੱਕਰ ਦੇ ਵਿੱਚ ਕਿਹਾ ਜਾ ਰਿਹਾ ਵਾ ਕਿ ਜਿਸ ਤਰ੍ਹਾਂ ਇਹ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ, ਹਲਦੀ ਦਾ ਰੇਟ ਵੀ ਜਿਹੜਾ ਹੈ ਉਹ ਵਧਾ ਦੇਣਗੇ ਇਹ ਲੋਕ ਜੋ ਕਿ ਇਸ ਤਰ੍ਹਾਂ ਵੀਡੀਓਸ ਬਣਾ ਰਹੇ ਨੇ। ਬਾਕੀ ਤੁਸੀਂ ਇਹ ਚੀਜ਼ ਟਰਾਈ ਕੀਤੀ ਕਿ ਨਹੀਂ ਕੀਤੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇਹ ਫਾਲਤੂ ਕੰਮ ਆ ਕਿ ਨਹੀਂ, ਇਸ ਬਾਰੇ ਤੁਹਾਡੇ ਕੀ ਵਿਚਾਰ ਆ, ਕਮੈਂਟ ਕਰਕੇ ਦੱਸੋ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ, ਤੁਹਾਡੇ ਨਾਲ ਹੋਵਾਂਗੇ ਰੂਬਰੂ। ਤਦ ਤੱਕ ਦੇ ਲਈ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਮਿਲਦੇ ਹਾਂ ਜਲਦੀ।